ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ ਔੜ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਇੱਕ ਪਾਸੇ ਪੰਜਾਬ ਸਰਕਾਰ ਜਿਹੜੀ ਹੈ ਉਹ nawanshahr ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕਰਦੀ ਹੈ, ਉੱਥੇ ਹੀ ਨਸ਼ਾ ਤਸਕਰ ਨੂੰ ਕਾਬੂ ਕਰਨ ਲਈ ਔੜ ਵਿਖੇ ਗੋਲੀ ਵੀ ਚੱਲਦੀ ਹੈ। ਦੱਸ ਦਈਏ ਕਿ ਔੜ ਪੁਲਿਸ ਇੱਕ ਨਸ਼ਾ ਕਰਨ ਵਾਲੇ ਨੌਜਵਾਨ ਨੂੰ ਪਹਿਲਾਂ ਫੜਦੀ ਹੈ ਤੇ ਉਸ ਦੀ ਜਾਣਕਾਰੀ ਤੋਂ ਬਾਅਦ ਪਤਾ ਲੱਗਦਾ ਹੈ ਕਿ ਇੱਕ ਜੈਲੀ ਨਾਮਕ ਬੰਦਾ ਜਿਹੜਾ ਹੈ ਉਹ ਨਸ਼ੇ ਦਾ ਤਸਕਰ ਹੈ। ਪੁਲਿਸ ਮੋਹਤਬਾਰਾਂ ਨੂੰ ਨਾਲ ਲੈ ਕੇ ਜੈਲੀ ਦੇ ਘਰ ਜਾਂਦੀ ਹੈ ਤਾਂ ਅੰਦਰੋਂ ਜਿਹੜੇ ਆ ਕੁੰਡੇ ਲਾ ਲਏ ਜਾਂਦੇ। ਹੁਣ ਸਵਾਲ ਖੜੇ ਹੁੰਦੇ ਆ ਕਿ ਨਸ਼ਾ ਤਸਕਰ ਨੂੰ ਪਹਿਲੇ ਹੀ ਕਿੱਦਾਂ ਪਤਾ ਲੱਗ ਗਿਆ ਕਿ ਪੁਲਿਸ ਆ ਰਹੀ ਹੈ ਤੇ ਉਹ ਅੰਦਰੋਂ ਕੁੰਡੇ ਜਿੰਦਰੇ ਲਾ ਲੈਂਦੇ ਆ। ਹਾਲਾਂਕਿ ਪੁਲਿਸ ਦਰਵਾਜ਼ਾ ਖੜਕਾਉਂਦੀ ਹੈ, ਲੇਕਿਨ ਦੱਸਿਆ ਜਾ ਰਿਹਾ, ਜੋ ਪੁਲਿਸ ਦੇ ਬਿਆਨ ਸਾਹਮਣੇ ਆ ਰਹੇ ਆ, ਕਿ ਜਿਹੜਾ ਨਸ਼ਾ ਤਸਕਰ ਹੈ ਉਸ ਦਾ ਪੁੱਤ ਅਤੇ ਨੂੰਹ ਅੰਦਰੋਂ ਗੱਡੀ ਸਟਾਰਟ ਕਰ ਲੈਂਦੇ ਆ ਤੇ ਦਰਵਾਜ਼ਾ ਕਿਵੇਂ ਖੁੱਲ ਜਾਂਦਾ ਹੈ ਤੇ ਉਹ ਭੱਜਣ ਦੀ ਕੋਸ਼ਿਸ਼ ਕਰਦੇ ਆ। ਪੁਲਿਸ ਵੱਲੋਂ ਫਾਇਰ ਕੀਤਾ ਜਾਂਦਾ ਹੈ, ਫਾਇਰ ਮਿਸ ਹੋ ਜਾਂਦਾ ਹੈ ਔਰ ਇੱਕ ਮੁਲਾਜ਼ਮ ਦੇ ਉੱਤੇ ਕਹਿੰਦੇ ਗੱਡੀ ਵੀ ਚੜਨ ਲੱਗੀ ਸੀ। ਤਾਂ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਨਸ਼ਾ ਤਸਕਰ ਨੇ ਅੰਦਰੋਂ, ਜਿਹੜਾ ਨਸ਼ਾ ਤਸਕਰ ਜੈਲੀ ਹੈ ਉਸ ਦਾ ਮੁੰਡਾ ਤੇ ਨੂੰਹ ਜਿਹੜੇ ਗੱਡੀ 'ਚ ਬਹਿ ਜਾਂਦੇ ਆ, ਪਰ ਨਸ਼ਾ ਤਸਕਰ ਅੰਦਰ ਹੀ ਜਾ ਕੇ ਤੂੜੀ ਵਾਲੀ ਜਿਹੜੀ ਮਸ਼ੀਨ ਹੈ ਉਸ ਦੇ ਅੰਦਰ ਲੁੱਕ ਜਾਂਦਾ ਹੈ। ਪਰ ਸਵਾਲ ਇਹ ਵੀ ਖੜਾ ਹੁੰਦਾ ਹੈ, ਜੇ ਦੋ ਜਾਣੇ ਗੱਡੀ 'ਚ ਬੈਠੇ ਸੀ ਤਾਂ ਤੀਜੇ ਨੂੰ ਵੀ ਬਿਠਾ ਸਕਦੇ ਸੀ, ਪਰ ਉਹਨੇ ਨਹੀਂ ਬਿਠਾਇਆ। ਪੁਲਿਸ ਨੂੰ ਉਹ ਚਕਮਾ ਦੇਣਾ ਚਾਹੁੰਦੇ ਸੀਗੇ ਸ਼ਾਇਦ, ਜਿਸ ਕਰਕੇ ਜਿਹੜਾ ਨਸ਼ਾ ਤਸਕਰ ਜੈਲੀ ਹੈ ਉਹ ਆਪਣੇ ਘਰ ਦੇ ਅੰਦਰ ਤੂੜੀ ਵਾਲੀ ਮਸ਼ੀਨ 'ਚ ਜਾ ਕੇ ਲੁੱਕ ਜਾਂਦਾ ਹੈ। ਪੁਲਿਸ ਉਸ ਨੂੰ ਲੱਭ ਲੈਂਦੀ ਹੈ ਔਰ ਉਸ ਤੋਂ ਬਾਅਦ ਉਸ ਦੇ ਕੋਲੋਂ ਨਸ਼ਾ ਵੀ ਬਰਾਮਦ ਹੁੰਦਾ ਹੈ। ਕੀ ਨਸ਼ਾ ਬਰਾਮਦ ਹੋਇਆ, ਇਹ ਅਸੀਂ sho naresh kumari ਹੁਣਾਂ ਤੋਂ ਸੁਣਾਂਗੇ, ਲੇਕਿਨ ਸਵਾਲ ਬਹੁਤ ਵੱਡੇ ਨੇ ਕਿ ਅੰਦਰੋਂ ਇਹ ਫਿਲਮੀ ਸਟਾਈਲ ਵਿੱਚ ਅੰਦਰੋਂ ਜਿਹੜਾ ਨਸ਼ਾ ਤਸਕਰ ਉਸ ਦਾ ਮੁੰਡਾ ਤੇ ਨੂੰਹ ਗੱਡੀ ਸਟਾਰਟ ਕਰਦੇ ਆ ਤੇ ਗੱਡੀ ਭਜਾ ਕੇ ਲਿਜਾਣ 'ਚ ਕਾਮਯਾਬੀ ਹੋ ਜਾਂਦੇ ਆ। ਉਹਨਾਂ ਨੂੰ ਵੀ ਰੋਕਿਆ ਜਾ ਸਕਦਾ ਸੀਗਾ, ਪਰ ਫਾਇਰ ਹੋਣ ਤੋਂ ਬਾਅਦ ਵੀ ਫਾਇਰ ਮਿਸ ਹੋ ਜਾਂਦਾ, ਫਾਇਰ ਹੋਣ ਤੋਂ ਬਾਅਦ ਵੀ ਉਹ ਗੱਡੀ ਭਜਾਉਣ 'ਚ ਕਾਮਯਾਬ ਹੋ ਜਾਂਦੇ ਆ। ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ, ਲੇਕਿਨ ਅੰਦਰ ਜਿਹੜਾ ਜੈਲੀ ਆ ਉਸ ਨੂੰ ਕਾਬੂ ਕਰ ਲਿਆ ਜਾਂਦਾ। ਤਾਂ ਹੁਣ ਇੱਕ ਵਾਰ ਤੁਹਾਨੂੰ ਸੁਣਾਉਂਦੇ ਆ ਕਿ sho aurr madam Naresh Kumari ਹੁਣਾਂ ਦਾ ਕੀ ਕਹਿਣਾ।
ਇੱਕ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਥਾਣਾ ਔੜ ਵਿੱਚ, FIR number 44, 15 ਤਰੀਕ ਨੂੰ, ਜਿਹਦੇ ਵਿੱਚ ਇੱਕ 27 NDPS ਦੇ ਵਿੱਚ ਨੌਜਵਾਨ ਨੂੰ ਅਸੀਂ ਬੁੱਕ ਕਰਕੇ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਸੀ। ਉਹਦੇ ਪੁੱਛਗਿੱਛ ਦੌਰਾਨ ਜਿਹੜਾ ਜਰਨੈਲ ਰਾਮ ਜੈਲੀ, ਉਸ ਦਾ ਲੜਕਾ ਗੁਰਚੜਤ ਔਰ ਉਹਦੀ ਨੂੰਹ ਸੀਮਾ, ਇਹਨਾਂ ਤਿੰਨਾਂ ਦਾ ਨਾਮ ਉਜਾਗਰ ਹੋਇਆ ਸੀ ਕਿ ਉਹਨਾਂ ਨੂੰ, ਉਸ ਮੁੰਡੇ ਨੂੰ ਤੇ ਹੋਰ ਨੌਜਵਾਨਾਂ ਨੂੰ ਨਸ਼ਾ ਸਪਲਾਈ ਕਰਦੇ ਨੇ। ਉਸੇ ਲੜੀ ਦੇ ਤਹਿਤ ਅਸੀਂ 16 ਤਰੀਕ ਨੂੰ ਜਿਹੜਾ ਉਹਨਾਂ ਦੇ ਰੇਡ ਕੀਤਾ ਪੰਚਾਇਤ ਮੈਂਬਰਾਂ ਦੀ ਹਾਜ਼ਰੀ 'ਚ, ਸਰਪੰਚ ਸਾਹਿਬ, ਪੰਚ ਸਾਹਿਬ ਮੌਕੇ ਤੇ ਆਏ ਤੇ ਆਪਣੀ ਟੀਮ ਦੇ ਨਾਲ ਰੇਡ ਕਰਕੇ ਅਸੀਂ ਜਦੋਂ ਮੌਕੇ ਤੇ ਪਹੁੰਚੇ ਆ ਤਾਂ ਪਹਿਲਾਂ ਤਾਂ ਇਹਨਾਂ ਵੱਲੋਂ ਜਿਹੜਾ ਉਹ ਦਰਵਾਜ਼ਾ ਨਹੀਂ ਖੋਲ੍ਹਿਆ ਗਿਆ ਬਾਰ-ਬਾਰ ਕਹਿਣ ਤੇ ਵੀ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਬੜਾ ਹੁਸ਼ਿਆਰੀ ਦੇ ਨਾਲ ਅੰਦਰੋਂ ਹੀ ਗੱਡੀ ਸਟਾਰਟ ਕਰਕੇ ਵਿੱਚ ਜਿਹੜਾ ਗੁਰਚੜ੍ਹਤ ਔਰ ਸੀਮਾ ਨੇ i20 ਕਾਰ ਦੇ ਵਿੱਚ ਬੈਠ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਦੌਰਾਨ ਸਾਡੀ ਇੱਕ ਟੀਮ ਜਿਹੜੀ ਹੈ, police ਪਾਰਟੀ ਹੈ, ਉਹ ਮੌਕੇ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਨੇ ਬੜੀ ਅਣਗਹਿਲੀ ਦੇ ਨਾਲ ਔਰ ਤੇਜ਼ ਸਪੀਡ ਦੇ ਨਾਲ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸਾਡੇ ਮੁਲਾਜ਼ਮ ਦੇ ਉੱਤੇ। ਤੇ ਅਸੀਂ ਉਸੇ ਮੁਕੱਦਮੇ ਦੇ ਵਿੱਚ ਇਸ ਘਟਨਾ ਨੂੰ ਲੈ ਕੇ 109 BNS ਦਾ ਵਾਧਾ ਕੀਤਾ ਹੈ, ਕਿਉਂਕਿ ਉਹਨੇ ਮਾਰ ਦੇਣ ਦੀ ਨੀਅਤ ਨਾਲ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਗੱਡੀ ਨੂੰ ਰੋਕਣ ਲਈ ਸਾਡੇ ਇੱਕ ਮੁਲਾਜ਼ਮ ਵੱਲੋਂ ਜਿਹੜਾ ਗੱਡੀ ਦੇ ਟਾਇਰ ਵੱਲ ਫਾਇਰ ਵੀ ਕੀਤਾ ਗਿਆ ਸੀ, ਪਰ ਉਹ ਮਿਸ ਹੋ ਗਿਆ। ਉਸ ਤੋਂ ਬਾਅਦ ਪੰਚਾਇਤ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਸੀਂ ਉਹਨਾਂ ਦੇ ਘਰ ਦੀ ਤਲਾਸ਼ੀ ਸ਼ੁਰੂ ਕੀਤੀ, ਜਰਨੈਲ ਰਾਮ ਜੈਲੀ ਦੀ ਤਲਾਸ਼ ਸ਼ੁਰੂ ਕੀਤੀ ਤੇ ਕਾਫੀ ਸਮਾਂ ਬਾਅਦ ਜਿਹੜਾ ਅਸੀਂ ਜਰਨੈਲ ਰਾਮ ਜੈਲੀ ਨੂੰ ਇੱਕ ਤੂੜੀ ਦੀ ਮਸ਼ੀਨ ਜਿਹੜੀ ਉਹਨਾਂ ਦੇ ਘਰ ਦੇ ਬਾੜੇ ਦੇ ਵਿੱਚ ਪਸ਼ੂਆਂ ਵਾਲੇ ਪਾਸੇ ਬਣੀ ਹੋਈ ਸੀਗੀ, ਉਹਦੇ ਵਿੱਚੋਂ ਐਪਰੀਹੈਂਡ ਕੀਤਾ ਸਰਪੰਚ ਸਾਹਿਬ ਔਰ ਪੰਚ ਸਾਹਿਬ ਦੀ ਹਾਜ਼ਰੀ ਦੇ ਵਿੱਚ। ਅਤੇ ਉੱਥੇ ਹੀ ਉਸੇ ਜਗ੍ਹਾ ਤੋਂ ਜਿੱਥੇ ਉਹ ਛੁਪਿਆ ਹੋਇਆ ਸੀ ਤੂੜੀ ਵਾਲੀ ਮਸ਼ੀਨ ਦੇ ਵਿੱਚ, ਉਹਦੇ ਵਿੱਚ ਹੀ ਉਹਨੇ ਜਿਹੜਾ ਉਹ ਤੋਂ ਰਿਕਵਰੀ ਇਫੈਕਟ ਕੀਤੀ ਗਈ ਹੈ, ਜਿਹਦੇ ਵਿੱਚ 20 ਗ੍ਰਾਮ ਹੈਰੋਇਨ ਸੀਗੀ ਔਰ 26 ਨਸ਼ੀਲੀਆਂ ਗੋਲੀਆਂ ਸੀ। ਤੇ ਉਸ ਨੂੰ 17 ਤਰੀਕ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਜਿਨ੍ਹਾਂ ਨੇ ਇੱਕ ਦਿਨ ਦਾ ਸਾਨੂੰ ਰਿਮਾਂਡ ਜਿਹੜਾ ਦਿੱਤਾ ਔਰ ਉਹ ਤੋਂ ਬਾਅਦ ਹੁਣ ਅੱਜ ਉਹਨੂੰ ਪੇਸ਼ ਅਦਾਲਤ ਕਰ ਰਹੇ ਹਾਂ।